श्री वाहि गुरु साहिब जीर महल्ला तू प्रभदा दान वत दा हम ক্যা ম কি না হার দিজ নাম প্যারে জিয় তু প্রা দাদা গণ মত পুর আমার ਯਾਰੀ ਜੀਓ ਕੱਢ ਧਰ ਰਵ ਰਹਿਆ ਤਕਵਾਰੀ ਜਾਲ ਥਾਲ ਮਹੀਰ ਤੁਪਤੋਂ ਉੰਤ ਗੁਰ ਸਬਦੀ ਤੇ ਦੇ ਕਾਯੋ ਗੁਰ ਸਤ ਗੁਰ ਕਿਰਪਾ ਧਾਰੇ ਜੀਓ ਸੋ ਬ੍ਰਹਮ ਅਜੁਨੀ ਹੈ ਭੀਉ ਨੇ ਕਟ ਵੀਰ ਦੇਖ ਮੁਰਾਰੀ ਜੀਓ ਜਨਮ ਮਰਨ ਕਾ ਤਦ ਬੰਬੋੜੋ ਇਹਨੇ ਦੁਜਾ ਅਗਤ ਵਿਸਾਰੀ ਜੀਓ ਸਤ ਗੁਰ ਮਿਲੈ ਤਾ ਗੁਰਮਤ ਪਾਈਐ ਸਾਖਤ ਬਾਜੀ ਹਾਰੀ ਜੀਓ ਸਤ ਗੁਰ ਬੰਧਨ ਤੋਂ ਸਤਿ ਗੁਰ ਬੰਦਨ ਤੋੜੇ ਨਾਰੇ ਬਾਹੜਾ ਕਰ ਤੋ ਚਾਰੀ ਜਿਉ ਨਾਮ ਤੂ ਗਿਆਨ ਰਤੋ ਪਰਗਾਸ ਆ ਹਰ ਮਾਣ ਲਸਿਆ ਵਾਹ ਤੇ ਕਾ ਖਸਾ ਵਾਹ ਤੇ ਕੀ ਫਤੇ ਸੁਰਤਾ ਮਹਾਰਾਜ ਪਹਿਲਾ ਤੂ ਪ੍ਰਗਤਿ ਦਾਤਾ ਦਾਨਿਵਤ ਪੂਰਾ ਹਮਤਾਰੇ ਤੇ ਸਾਰੀ ਕੀਓ ਮੈਂ ਕਿਆ ਮੰਗ ਕਿਛੁ ਥਿਰੰਨ ਰਹਾਈ ਅਰਤੀਜੇ ਨਾਮ ਪਿਆਰੀ ਜੀ